ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਅੰਮ੍ਰਿਤਸਰ ਦੇ ਅਕਾਲੀ ਫੂਲਾ ਸਿੰਘ ਹਾਲ ਵਿਖੇ ਸੱਦੇ ਗਏ ਡੈਲੀਗੇਟ ਇਜਲਾਸ ਦੇ ਰਾਹੀਂ gianiharpreet singh ਨੂੰ ਸ਼੍ਰੋਮਣੀ akali dal ਦਾ ਪ੍ਰਧਾਨ ਚੁਣ ਲਿਆ ਗਿਆ, ਜਦਕਿ ਧਾਰਮਿਕ ਕੌਂਸਲ ਦੀ ਅਗਵਾਈ ਬੀਬੀ ਸਤਵੰਤ ਕੌਰ ਨੂੰ ਸੌਂਪੀ ਗਈ ਹੈ। ਇਸ ਦੌਰਾਨ ਪੰਜ ਸੌ ਤੋਂ ਵੱਧ ਡੈਲੀਗੇਟ ਮੌਜੂਦ ਸਨ, ਜਿਨ੍ਹਾਂ ਵੱਲੋਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਦੋਵੇਂ ਆਗੂਆਂ ਦੇ ਨਾਮ ਨੂੰ ਸਹਿਮਤੀ ਦਿੱਤੀ ਗਈ ਹੈ। ਪ੍ਰਧਾਨ ਬਣਦਿਆਂ ਹੀ gianiharpreet singh ਨੇ ਸੁਖਬੀਰ ਧੜੇ ਦੇ ਉੱਤੇ ਜੰਮ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਦੇਖੋ ਪੂਰੀ ਰਿਪੋਰਟ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਨੇ ਅੱਜ ਡੈਲੀਗੇਟ ਇਜਲਾਸ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ akali dal ਦਾ ਪ੍ਰਧਾਨ ਚੁਣ ਲਿਆ, ਜਦਕਿ ਬੀਬੀ ਸਤਵੰਤ ਕੌਰ ਨੂੰ ਧਾਰਮਿਕ ਕੌਂਸਲ ਦੀ ਚੇਅਰਪਰਸਨ ਚੁਣਿਆ ਗਿਆ। ਇਸ ਮੌਕੇ ਦੇ ਉੱਤੇ ਆਪਣੀ ਜ਼ਬਰਦਸਤ ਤਕਰੀਰ ਦੇ ਵਿੱਚ akali dal ਦੇ ਨਵੇਂ ਚੁਣੇ ਗਏ ਪ੍ਰਧਾਨ gianiharpreet singh ਨੇ ਸੁਖਬੀਰ ਧੜੇ ਦੇ ਉੱਤੇ ਜੰਮ ਕੇ ਤਿੱਖੇ ਨਿਸ਼ਾਨੇ ਸਾਧੇ ਅਤੇ ਆਖਿਆ ਕਿ ਅੱਜ ਉਹਨਾਂ ਨੇ ਤਿੰਨ ਦਹਾਕੇ ਮਗਰੋਂ akali dal ਦੇ ਉੱਤੇ ਇੱਕ ਪਰਿਵਾਰ ਦੇ ਕਬਜ਼ੇ ਨੂੰ ਖਤਮ ਕਰ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਇਹ ਵੀ ਆਖਿਆ ਕਿ ਜੇਕਰ ਉਹਨਾਂ ਨੇ ਮੇਰੀ ਪਾਰਟੀ ਦੇ ਕਿਸੇ ਵਰਕਰ ਦੀ ਵੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੂੰ ਉਹਨਾਂ ਦੇ ਘਰ ਮੂਹਰੇ ਜਾ ਕੇ ਨੰਗਾ ਕਰਨਗੇ।
ਕਿ ਅੱਜ ਗਿਆਰਾਂ ਅਗਸਤ ਹੈ ਔਰ ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ ਤਿੰਨ ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ। ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਬਿਲਕੁਲ ਉਹਨਾਂ ਦਾ ਯੋਗਦਾਨ ਹੈ। ਔਰ ਕਿੰਨੀ ਨੀਚਤਾ ਤੇ ਉਤਰੇ, ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ੍ਹ ਕੇ ਤੁਹਾਨੂੰ ਨੰਗਾ ਕਰੂੰਗਾ।
ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਤਿੱਖਾ ਨਿਸ਼ਾਨਾ ਸਾਧਿਆ ਅਤੇ ਲੈਂਡ ਪੂਲਿੰਗ ਪਾਲਿਸੀ ਨੂੰ ਪੰਜਾਬ ਦੇ ਲਈ ਬੇਹੱਦ ਘਾਤਕ ਦੱਸਿਆ। ਉਹਨਾਂ ਕਿਹਾ ਕਿ ਇਹ ਸਿਰਫ ਜ਼ਮੀਨਾਂ ਦਾ ਮਾਮਲਾ ਨਹੀਂ, ਬਲਕਿ ਇਹਨਾਂ ਜ਼ਮੀਨਾਂ ਦੇ ਉੱਤੇ ਗੈਰ ਪੰਜਾਬੀਆਂ ਨੂੰ ਵਸਾਇਆ ਜਾਵੇਗਾ। ਇਹ ਗੱਲ ਪੰਜਾਬ ਦੇ ਲਈ ਸਭ ਤੋਂ ਖਤਰਨਾਕ ਹੈ, ਜਿਸ ਤੋਂ ਸੁਚੇਤ ਹੋਣ ਦੀ ਲੋੜ ਹੈ।
ਲੈਂਡ ਪੂਲਿੰਗ ਪਾਲਿਸੀ ਇਹ ਬਹੁਤ ਮਾੜੀ ਹੈ, ਮਾੜੀ ਪੰਜਾਬ ਵਾਸਤੇ। ਕੋਈ ਸਰਕਾਰ ਆਈ, ਉਹ ਨਸ਼ਾ ਮਾਫੀਆ ਲੈ ਕੇ ਆ ਗਈ, ਡਰੱਗ ਮਾਫੀਆ ਲੈ ਕੇ ਆ ਗਈ। ਕੋਈ ਸਰਕਾਰ ਆਈ, ਗੈਂਗਸਟਰ ਮਾਫੀਆ ਲੈ ਕੇ ਆ ਗਈ। ਤੇ ਇਹ ਸਰਕਾਰ ਆਈ, ਇਹ ਭੂਮੀ ਮਾਫੀਆ ਲੈ ਕੇ ਨਹੀਂ ਆਈ, ਆਪ ਭੂਮੀ ਮਾਫੀਆ ਬਣ ਗਏ। ਇਹ ਗੱਲ ਚੇਤੇ ਰੱਖਿਓ, ਪੰਜਾਬ ਦੀਆਂ ਜ਼ਮੀਨਾਂ ਖੋਹਣਾ ਜਿਹੜਾ ਹੈ ਉਹ ਮਕਸਦ ਨਹੀਂ ਹੈ, ਪੰਜਾਬ ਦੇ ਡੈਮੋਗ੍ਰਾਫ ਨੂੰ ਵਿਗਾੜਨਾ ਇਹ ਬੜੀ ਗੁੱਝੀ ਸਾਜ਼ਿਸ਼ ਹੈ। ਇਸ ਡੈਮ ਇਸ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਸਾਡਾ ਡੈਮੋਗ੍ਰਾਫ ਚੇਂਜ ਕਰਨਾ, ਇਹ ਜਿਹੜੇ ਜ਼ਮੀਨਾਂ ਕੱਟੀਆਂ ਜਾ ਰਹੀਆਂ ਨਾ, ਜਿਹੜੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਇਹਨਾਂ ਜ਼ਮੀਨਾਂ ਦੇ ਉੱਤੇ ਵਸਣਾ ਕਿਹਨੇ ਹੈ? ਸਾਡੀ ਤਾਂ ਪਾਪੂਲੇਸ਼ਨ ਡਾਊਨ ਹੋ ਗਈ ਹੈ ਵਨ ਚਾਈਲਡ ਪਾਲਿਸੀ ਦੇ ਨਾਲ। ਇਹਨਾਂ ਜ਼ਮੀਨਾਂ ਤੇ ਗੈਰ ਪੰਜਾਬੀਆਂ ਨੇ ਵਸਣਾ ਆ ਕੇ। ਇਸ ਗੈਰ ਪੰਜਾਬੀਆਂ ਨੂੰ ਵਸਾ ਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਰਾਹੀਂ ਤਬਾਹ ਕਰਨ ਦਾ ਇੱਕ ਯਤਨ ਹੈ। ਇਹ ਮਾਮੂਲੀ ਗੱਲ ਨਹੀਂ ਹੈ ਸਾਧ ਸੰਗਤ ਜੀ। ਇਸ ਪੱਖੋਂ ਵੀ ਸਾਨੂੰ ਜਿਹੜਾ ਬਹੁਤ ਸੁਚੇਤ ਹੋਣ ਦੀ ਲੋੜ ਹੈ।
ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ gianiharpreetsingh ਦਾ ਸਨਮਾਨ ਕੀਤਾ ਗਿਆ। Bureau report, Hamdard T V.